ਪੰਜਾਬ ਸਰਕਾਰ ਦੇ ਭਾਸ਼ਾ ਵਿਭਾਗ ਵੱਲੋਂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਮੌਕੇ ਕਰਵਾਏ ਜਾ ਰਹੇ ਸਮਾਗਮਾਂ ਦੀ ਲੜੀ ਦੇ ਤਹਿਤ ਜੰਮੂ ਕਸ਼ਮੀਰ ਦੇ ਵਿੱਚ ਵੀ ਇੱਕ ਪ੍ਰੋਗਰਾਮ ਕਰਵਾਇਆ ਸੀ। ਪ੍ਰੋਗਰਾਮ ਦੇ ਵਿੱਚ ਜਿਹੜੇ ਨੇ ਪੰਜਾਬ ਦੇ ਸੂਫੀ ਗਾਇਕ Bir Singh ਵੀ ਪਹੁੰਚਦੇ ਨੇ। ਜਿੱਥੇ ਧਾਰਮਿਕ ਪ੍ਰੋਗਰਾਮ ਸੀ, ਉੱਥੇ ਸੂਫੀ ਗਾਇਕ Bir Singh ਹੋਣਾ ਵੱਲੋਂ ਅਜਿਹਾ ਇੱਕ ਮਨੋਰੰਜਨ ਨੂੰ ਲੈ ਕੇ ਇੱਕ ਗਾਣਾ ਗਾਇਆ ਗਿਆ, ਜਿੱਥੇ ਫਿਰ ਉੱਥੇ ਹਾਜ਼ਰ ਜਿਹੜੇ ਲੋਕ ਨੇ, ਮੁੰਡੇ ਨੇ ਖਾਸ ਕਰਕੇ, ਉਹਨਾਂ ਨੇ ਭੰਗੜੇ ਪਾਉਣੇ ਸ਼ੁਰੂ ਕਰ ਦਿੱਤੇ ਨੇ। ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਹੋਣ ਤੇ ਧਾਰਮਿਕ ਸਮਾਗਮ ਦੇ ਵਿੱਚ ਭੰਗੜੇ ਪਏ ਹੋਣ ਤੇ ਮਾਮਲਾ ਕਾਫੀ ਮੁੱਦਾ ਬਣ ਬਣ ਗਿਆ, ਜਿਹਦੇ ਚੱਲਦਿਆਂ ਹੁਣ ਖੁਦ ਗਾਇਕ Bir Singh ਹੋਣਾ ਨੇ ਆਪਣਾ ਸਪਸ਼ਟੀਕਰਨ ਦਿੱਤਾ ਹੈਗਾ ਕਿ ਉਹ ਕੌਮ ਕੋਲੋਂ, ਪੰਥ ਕੋਲੋਂ ਮਾਫੀ ਮੰਗਦੇ ਨੇ। ਉਹਨਾਂ ਨੇ ਹਮੇਸ਼ਾ ਜਿਹੜੇ ਗਾਇਕ ਨੇ ਸੂਫੀ ਜਾਂ ਜਿਹੜੇ ਪਰਿਵਾਰ ਵਿੱਚ ਬਹਿ ਕੇ ਲੋਕ ਸੁਣ ਸਕਦੇ, ਦੇਖ ਸਕਦੇ, ਉਹ ਗਾਏ ਨੇ। ਅਣਜਾਣੇ ਦੇ ਵਿੱਚ ਇਹ ਗਲਤੀ ਹੋਈ ਹੈ, ਉਹ ਗਲਤੀ ਤੋਂ ਖਿਮਾ ਦੇ ਜਾਚਕ ਨੇ ਔਰ ਖੁਦ ਉਹ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅੱਗੇ ਪੇਸ਼ ਹੋ ਕੇ ਮਾਫੀ ਮੰਗਣੇ ਤੇ ਕੋਈ ਵੀ ਧਾਰਮਿਕ ਸਜ਼ਾ ਭੁਗਤਣ ਨੂੰ ਤਿਆਰ ਨੇ। ਮਾਮਲਾ ਜਿਹੜਾ ਵਾ ਗੰਭੀਰ ਜਿਹੜਾ ਵਾ ਬਣਦਾ ਜਾ ਰਿਹਾ। ਹੈਰਾਨੀ ਵਾਲੀ ਗੱਲ ਹੈ ਕਿ ਉਸ ਪ੍ਰੋਗਰਾਮ ਦੇ ਵਿੱਚ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਜਫਰ ਸਮੇਤ ਜੰਮੂ ਕਸ਼ਮੀਰ ਦੀਆਂ ਹੋਰ ਵੀ ਸਿੱਖ ਧਰਮ ਨਾਲ ਜਿਹੜੀਆਂ ਸਰਮੌਰ ਹਸਤੀਆਂ ਸੀ, ਉਹ ਵੀ ਉੱਥੇ ਹਾਜ਼ਰ ਸਨ। ਪਰ ਪੂਰੀ ਖਬਰ ਆ ਕਿ ਕਸ਼ਮੀਰ ਦੇ ਵਿੱਚ ਸ਼ਹੀਦੀ ਵਰੇ ਦੇ ਜਿਹੜੇ ਸਮਾਗਮ ਸ਼ੁਰੂ ਹੋਏ ਨੇ। ਗੁਰੂ ਸ਼੍ਰੀ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸ਼ਹੀਦੀ ਵਰੇ ਨੂੰ ਸਮਰਪਿਤ ਪੰਜਾਬ ਦੇ ਭਾਸ਼ਾ ਵਿਭਾਗ ਦੇ ਦੋ ਦਿਨਾਂ ਸਮਾਗਮਾਂ ਦੀ ਸ਼੍ਰੀਨਗਰ ਵਿਖੇ ਪੰਡਤ ਕਿਰਪਾ ਰਾਮ ਦੀ ਜਨਮ ਭੂਮੀ ਮੱਤਨ ਕਸ਼ਮੀਰ ਵਿਖੇ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਸ਼ੁਰੂਆਤ ਕੀਤੀ ਗਈ। ਡਾਇਰੈਕਟਰ ਜਸਵੰਤ ਸਿੰਘ ਜਫਰ ਦੀ ਅਗਵਾਈ 'ਚ ਜੰਮੂ ਕਸ਼ਮੀਰ ਦੇ ਚੋਣਵੇਂ ਪੰਜਾਬੀ ਬੁੱਧੀਜੀਵੀ ਅਤੇ ਕਲਮਕਾਰਾਂ ਅਤੇ ਸਮੇਤ ਪੰਜਾਬ ਤੋਂ ਗਏ ਪੰਜਾਹ ਤੋਂ ਵਧੇਰੇ ਮੈਂਬਰਾਂ ਵਾਲਾ ਵਫਦ ਸਵੇਰ ਵੇਲੇ ਗੁਰਦੁਆਰਾ ਮੱਤਨ ਸਾਹਿਬ ਵਿਖੇ ਨਤਮਸਤਕ ਹੋਇਆ, ਜਿੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ ਅਨੰਤਨਾਗ ਦੇ ਪ੍ਰਧਾਨ ਨਾਨਕ ਸਿੰਘ ਅਤੇ ਜਨਰਲ ਸਕੱਤਰ ਜਰਨੈਲ ਸਿੰਘ ਦੀ ਅਗਵਾਈ 'ਚ ਵੱਡੀ ਗਿਣਤੀ ਵਿੱਚ ਸੰਗਤ ਨੇ ਵਫਦ ਦਾ ਸਵਾਗਤ ਕੀਤਾ। ਸਮਾਗਮ ਦੀ ਆਰੰਭਤਾ ਮਾਸਟਰ ਪ੍ਰੇਮ ਸਿੰਘ, ਮਾਸਟਰ ਜਰਨੈਲ ਸਿੰਘ ਤੇ ਭਾਈ ਸੁਰਿੰਦਰ ਸਿੰਘ ਦੇ ਜਥੇ ਨੇ ਭਾਵ ਭਿੰਨੇ ਕੀਰਤਨ ਨਾਲ ਕੀਤੀ। ਭਾਈ ਰਾਜੂ ਸਿੰਘ ਨੇ ਸਰਬੱਤ ਦੇ ਭਲੇ ਅਰਦਾਸ ਕੀਤੀ ਤੇ ਨਿਰੰਜਨ ਸਿੰਘ ਨੇ ਉਥੋਂ ਦੇ ਇਤਿਹਾਸ ਬਾਰੇ ਜਾਣਕਾਰੀ ਦਿੱਤੀ। ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਜਫਰ ਨੇ ਦੱਸਿਆ ਕਿ ਗੁਰੂ ਤੇਗ ਬਹਾਦਰ ਜੀ ਕੋਲ ਅਨੰਦਪੁਰ ਸਾਹਿਬ ਵਿਖੇ ਫਰਿਆਦ ਲੈ ਕੇ ਆਉਣ ਵਾਲੇ ਕਸ਼ਮੀਰੀ ਪੰਡਤਾਂ ਦੇ ਮੁਖੀ ਪੰਡਤ ਕਿਰਪਾ ਰਾਮ ਜੀ ਦਾ ਵੀ ਸਬੰਧ ਮੱਤਨ ਨਾਲ ਸੀ। ਪੰਡਤ ਜੀ ਦਾ ਪਰਿਵਾਰ ਕਈ ਪੀੜ੍ਹੀਆਂ ਤੋਂ ਗੁਰੂ ਘਰ ਦਾ ਸ਼ਰਧਾਲੂ ਸੀ ਤੇ ਅਤੇ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੋਂ ਬਾਅਦ ਅਨੰਦਪੁਰ ਸਾਹਿਬ ਵਿਖੇ ਹੀ ਰਹੇ ਤੇ ਗੁਰੂ ਪਰਿਵਾਰ ਦੀ ਸੇਵਾ ਸੰਭਾਲ ਕੀਤੀ। ਖਾਲਸਾ ਪੰਥ ਦੀ ਸਾਜਨਾ ਵਾਲੇ ਆਪ ਖੰਡੇ ਦੀ ਪੌਲ ਛਕ ਕੇ ਭਾਈ ਕਿਰਪਾ ਸਿੰਘ ਬਣੇ ਤੇ ਦਸੰਬਰ ਸਤਾਰਾਂ ਸੌ ਪੰਜ ਨੂੰ ਚਮਕੌਰ ਦੀ ਲੜਾਈ ਵਿੱਚ ਵੱਡੇ ਸਾਹਿਬਜ਼ਾਦਿਆਂ ਅਤੇ ਚਾਲੀ ਸਿੰਘਾਂ ਸਮੇਤ ਸ਼ਹੀਦ ਹੋਏ। ਗੁਰਦੁਆਰਾ ਕਮੇਟੀ ਵੱਲੋਂ ਡੈਲੀਗੇਸ਼ਨ ਨੂੰ ਬਹੁਤ ਪ੍ਰੇਮ ਸਾਹਿਤ ਗੁਰੂ ਦਾ ਲੰਗਰ ਵੀ ਛਕਾਇਆ ਗਿਆ।
ਇਸੇ ਤਰ੍ਹਾਂ ਇੱਥੇ ਇੱਕ ਹੋਰ ਸਮਾਗਮ ਹੋਇਆ, ਉਸ ਸਮਾਗਮ ਦੇ ਵਿੱਚ ਗਾਇਕ Bir Singh ਪਹੁੰਚੇ। ਉਸ ਤੋਂ ਬਾਅਦ ਇੱਕ ਪ੍ਰੋਗਰਾਮ ਵੀ ਕਰਵਾਇਆ ਗਿਆ ਜਿਹਦੇ ਵਿੱਚ ਭਾਸ਼ਾ ਵਿਭਾਗ ਨੇ ਉੱਥੋਂ ਦੇ J K Academy of Art Culture ਅਤੇ ਲੈਂਗੁਏਜ ਸ਼੍ਰੀਨਗਰ ਨਾਲ ਇੱਕ ਸਾਂਝੇ ਤੌਰ ਤੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਮੌਕੇ ਟੈਗੋਰ ਹਾਲ ਸ਼੍ਰੀਨਗਰ ਵਿਖੇ ਇੱਕ ਪ੍ਰੋਗਰਾਮ ਕਰਾਇਆ, ਜਿਹਦੇ 'ਚ ਗੁਰਵਿਚਾਰ ਜਿਹੜੀ ਟਾਈਮ ਢਾਈ ਵਜੇ ਸੀ ਤੇ ਅਤੇ ਕਾਵਿ ਸ਼ਰਧਾਂਜਲੀ ਸ਼ਾਮ ਦੇ ਪੰਜ ਵਜੇ ਪ੍ਰੋਗਰਾਮ ਸੀ ਤੇ ਉਸ ਤੋਂ ਬਾਅਦ ਪੰਜ ਵਜੇ ਸੂਫੀ ਸਿੰਗਿੰਗ ਦਾ ਪ੍ਰੋਗਰਾਮ ਰੱਖਿਆ ਗਿਆ ਸੀ, ਜਿਹੜਾ ਬਾਣੀ ਗੁਰੂ ਤੇਗ ਬਹਾਦਰ ਜੀ ਤੇ ਸੂਫੀ ਗਾਇਨ ਦੇ ਆਧਾਰਿਤ ਸੀ। ਇਹਦੇ 'ਚ ਸਿੰਗਰ Bir Singh ਨੂੰ ਵਿਸ਼ੇਸ਼ ਤੌਰ ਤੇ ਜਿਹੜਾ ਵਾ ਬੁਲਾਇਆ ਗਿਆ ਸੀ। ਲੇਕਿਨ ਜਦੋਂ ਇਹ ਗਾਣੇ ਦੇ ਦੌਰਾਨ ਇੱਕ ਅਜਿਹਾ ਚਰਖਾ ਜਿਹੜਾ ਪੰਜਾਬੀ ਵਿਰਸੇ ਦਾ ਇੱਕ ਪ੍ਰਤੀਕ ਆ, ਉਹਨੂੰ ਲੈ ਕੇ ਅਜਿਹੇ ਗਾਣਾ ਗਾਇਆ ਤੇ ਫਿਰ ਉੱਥੇ ਹਾਜ਼ਰ ਜਿਹੜੇ ਨੌਜਵਾਨ ਨੇ ਉਹਨਾਂ ਨੇ ਭੰਗੜੇ ਪਾਉਣੇ ਸ਼ੁਰੂ ਕਰ ਦਿੱਤੇ। ਜਦੋਂ ਭੰਗੜੇ ਪਾਏ ਜਾ ਰਹੇ ਸੀ ਤੇ ਉਦੋਂ ਜਿਹੜੇ ਸਾਰੇ ਜਿਹੜੇ ਲੋਕ ਸੀ ਉੱਥੇ ਹਾਜ਼ਰ ਸੀ। ਤਸਵੀਰ ਦੇ ਵਿੱਚ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਜਫਰ ਵੀ ਬੈਠੇ ਦਿਖਾਈ ਦੇ ਰਹੇ ਨੇ। ਹਾਲਾਂਕਿ ਇਹ ਜਿਹੜੀ ਵਾਇਰਲ ਜਿਹੜੀ ਵੀਡੀਓ ਕਾਫੀ ਜਿਹੜੀ ਸ਼ੁਰੂ ਹੋ ਚੁੱਕੀ ਹੈ। ਟਵਿੱਟਰ ਅਕਾਊਂਟ ਤੇ ਗਗਨਦੀਪ ਸਿੰਘ ਨਾਮਕ ਇੱਕ ਟਵਿੱਟਰ ਹੈਂਡਲਰ ਨੇ ਜ਼ਿਕਰ ਕੀਤਾ ਕਿ ਬੀਤੇ ਦਿਨੀ ਲੈਂਗੁਏਜ ਡਿਪਾਰਟਮੈਂਟ ਪੰਜਾਬ ਅਤੇ ਜੰਮੂ ਕਸ਼ਮੀਰ ਦੀ Academy of Art Culture and Language ਵੱਲੋਂ ਇੱਕ ਟੈਗੋਰ ਹਾਲ ਸ਼੍ਰੀਨਗਰ ਵਿਖੇ ਇੱਕ ਪ੍ਰੋਗਰਾਮ ਕਰਵਾਇਆ ਗਿਆ। ਇਸ ਪ੍ਰੋਗਰਾਮ ਵਿੱਚ ਜਿਹੜਾ ਜਿਹੜਾ ਪ੍ਰਮੁੱਖਤਾ ਸੀ ਉਹ ਬਾਣੀ ਅਤੇ ਸੂਫੀ ਨੂੰ ਲੈ ਕੇ ਸੀ, ਪਰ ਇੱਕ ਪ੍ਰੋ ਗੀਤ ਅਜਿਹਾ ਗਾਇਆ ਗਿਆ ਸਿੰਗਰ Bir Singh ਵੱਲੋਂ ਕਿ ਜਿਹੜੇ ਉੱਥੇ ਹਾਜ਼ਰ ਸਨ ਉਹਨਾਂ ਨੇ ਭੰਗੜੇ ਪਾਉਣੇ ਸ਼ੁਰੂ ਕਰ ਦਿੱਤੇ ਹੈਗੇ ਨੇ। ਇਸ ਤੋਂ ਬਾਅਦ ਜਿਹੜੀ ਚਰਚਾ ਸ਼ੁਰੂ ਹੋ ਜਾਂਦੀ ਹੈ ਤੇ ਫਿਰ Bir Singh ਹੋਣੀ ਇੱਕ ਵੀਡੀਓ ਪਾਉਂਦੇ ਨੇ ਦੋ ਮਿੰਟ ਦੇ, ਉਹਦੇ ਚੋਂ ਸਪਸ਼ਟੀਕਰਨ ਵੀ ਦਿੰਦੇ ਹੈਗੇ ਨੇ ਕਿ ਪੰਜਾਬ ਦੇ ਲੋਕ ਜਾਂ ਜਿਹੜੇ ਸੰਗੀਤ ਦੇ ਚਾਹਵਾਨ ਲੋਕ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਨੇ ਕਿ ਉਹ ਹਮੇਸ਼ਾ ਹੀ ਉਹਨਾਂ ਨੇ ਚੰਗੇ ਤੇ ਸੂਫੀ ਗਾਇਕ ਜਿਹੜੇ ਗੀਤ ਗਾਏ ਨੇ। ਇੱਥੋਂ ਤੱਕ ਹਮੇਸ਼ਾ ਉਹਨਾਂ ਦੀ ਪਹੁੰਚ ਹੁੰਦੀ ਹੈ ਕਿ ਅਜਿਹੇ ਗੀਤ ਹੀ ਗਾਏ ਜਾਣ ਜਿਹੜੇ ਪਰਿਵਾਰ ਵਿੱਚ ਬੈਠ ਕੇ ਸੁਣੇ ਗਏ। ਉਹਨਾਂ ਕਿਹਾ ਕਿ ਉਹਨਾਂ ਕੋਲ ਇੱਕ ਗਲਤੀ ਹੋਈ ਹੈ, ਗਲਤੀ ਵੱਡੀ ਆ ਪਰ ਅਣਜਾਣੇ ਵਿੱਚ ਅਣਗਹਿਲੀ ਵਿੱਚ ਹੋਈ ਹੈ। ਉਹ ਸਿੱਧਾ ਹੀ ਆਸਟ੍ਰੇਲੀਆ ਤੋਂ ਸ਼੍ਰੀਨਗਰ ਪਹੁੰਚਿਆ ਸੀ ਔਰ ਪ੍ਰਬੰਧਕਾਂ ਵੱਲੋਂ ਉਹਨਾਂ ਦੇ ਨੂੰ ਪ੍ਰੋਗਰਾਮ ਵੀ ਸਾਂਝਾ ਨਹੀਂ ਕੀਤਾ ਗਿਆ ਸੀ ਕਿ ਕਿਹੋ ਜਿਹਾ ਪ੍ਰੋਗਰਾਮ ਆ। ਪਰ ਕਹਿ ਰਹੇ ਕਿ ਕਸ਼ਮੀਰੀ ਜਿਹੜੇ ਸੱਜਣ ਜਾਂ ਜਿਹੜੇ ਨੌਜਵਾਨ ਉਹਨਾਂ ਨੂੰ ਮਿਲੇ ਸੀ, ਉਹ ਖੁਸ਼ੀ ਪ੍ਰਗਟ ਕਰਨਾ ਚਾਹੁੰਦੇ ਸੀ ਕਿ ਉਹ ਜੋ ਕਸ਼ਮੀਰ ਦੇ ਵਿੱਚ ਮਾਹੌਲ ਆ ਤਣਾਅਪੂਰਨ, ਉਹ ਤਣਾਅ ਤੋਂ ਮੁਕਤੀ ਚਾਹੁੰਦੇ ਸੀ। ਪਰ ਬੈਨਰ ਜਿਹੜਾ ਸੀ, ਬੈਨਰ ਤੇ ਮੈਂ ਝਾਤੀ ਨਹੀਂ ਮਾਰ ਸਕਿਆ, ਮੇਰੀ ਅਣਗਹਿਲੀ ਜਾਂ ਲਾਪਰਵਾਹੀ ਹੋ ਸਕਦੀ ਆ, ਮੇਰੇ ਕੋਲ ਕੁਝ ਗਲਤ ਹੋ ਗਿਆ, ਮੈਂ ਜਿਹੜਾ ਗੀਤ ਗਾਇਆ ਜਿਹੜਾ ਮੈਨੂੰ ਨਹੀਂ ਗਾਉਣਾ ਚਾਹੀਦਾ ਸੀ ਤੇ ਉੱਥੇ ਜਿਹੜੇ ਪ੍ਰਬੰਧਕਾਂ ਨੂੰ ਵੀ ਰੁਕਣਾ ਚਾਹੀਦਾ ਸੀ। ਉਹ ਦੂਜਾ ਉੱਥੇ ਭੰਗੜੇ ਜਿਹੜੇ ਪਾਏ ਗਏ ਨੇ ਉਹ ਗਲਤੀ ਹੋਈ ਹੈ, ਜਿਸ ਕਰਕੇ ਮੈਂ ਇਹ ਜਿਹੜਾ ਵਾ ਮਾਫੀ ਮੰਗਦਾ ਹੈਗਾ। ਉਹਨਾਂ ਕਿਹਾ ਕਿ ਮੈਂ ਅੱਜ ਹੀ ਲਿਖਤੀ ਤੌਰ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾ ਨੂੰ ਆਪਣੀ ਇੱਕ ਮਾਫੀਨਾਮਾ ਵੀ ਲਿਖ ਕੇ ਭੇਜ ਦਿੱਤਾ ਗਿਆ ਕਿ ਉਹਨਾਂ ਕੋਲ ਅਣਜਾਣੇ ਵਿੱਚ ਗਲਤੀ ਹੋਈ ਹੈ। ਲੇਕਿਨ ਫਿਰ ਵੀ ਜੇ ਕੋਈ ਧਾਰਮਿਕ ਸਜ਼ਾ ਬਣਦੀ ਹੋਈ ਤੇ ਮੈਂ ਉਹ ਸਜ਼ਾ ਜਿਹੜੀ ਆ ਉਹ ਭੁਗਤਣ ਨੂੰ ਤਿਆਰ ਆ। ਉਹਨਾਂ ਕਿਹਾ ਕਿ ਹਾਲਾਂਕਿ ਕਿਸ ਅਕਾਲ ਤਖਤ ਸਾਹਿਬ ਵੱਲੋਂ ਕੋਈ ਨੋਟਿਸ ਨਹੀਂ ਜਾਰੀ ਹੋਇਆ, ਲੇਕਿਨ ਫਿਰ ਵੀ ਮੈਂ ਅਕਾਲ ਤਖਤ ਸਾਹਿਬ ਅੱਗੇ ਅੱਜ ਸ਼ਾਮੀ ਪੇਸ਼ ਹੋ ਕੇ ਆਪਣੀ ਜਿਹੜੀ ਗਲਤੀ ਉਹ ਦੱਸਾਂਗੇ, ਬਾਕੀ ਉਹ ਫੈਸਲਾ ਉਹਨਾਂ ਨੇ ਕਰਨਾ। ਲੇਕਿਨ ਚਰਚਾ ਸ਼ੁਰੂ ਹੋ ਚੁੱਕੀ ਕਿ ਜਦੋਂ ਗੀਤ ਗਾਇਆ ਗਿਆ ਸੀ ਜਾਂ ਅਣਜਾਣੇ ਵਿੱਚ ਜਾਂ ਅਜਿਹਾ ਮਾਹੌਲ ਬਣ ਗਿਆ ਕਿ Bir Singh ਹੋਣਾ ਨੇ ਗੀਤ ਗਾਇਆ ਤੇ ਲੋਕਾਂ ਨੇ ਭੰਗੜੇ ਪਾਉਣੇ ਸ਼ੁਰੂ ਕੀਤੇ, ਲੇਕਿਨ ਉੱਥੋਂ ਦੀ ਪ੍ਰਬੰਧਕ ਕਮੇਟੀ ਨੂੰ ਇਹ ਰੁਕਣਾ ਚਾਹੀਦਾ ਸੀ। ਭਾਸ਼ਾ ਵਿਭਾਗ ਦੇ ਡਾਇਰੈਕਟਰ ਦੀ ਫੋਟੋ ਵੀ ਆ ਰਹੀ ਹੈ, ਉਹ ਵੀ ਉੱਥੇ ਬੈਠੇ ਸੀ। ਇਹਨਾਂ ਲੋਕਾਂ ਨੂੰ ਰੋਕਣਾ ਚਾਹੀਦਾ ਸੀ, ਲੇਕਿਨ ਮਾਹੌਲ ਇਹੋ ਜਿਹਾ ਬਣ ਗਿਆ ਕਿ ਕੋਈ ਰੋਕ ਨਹੀਂ ਸਕਿਆ ਹੈਗਾ। ਪਰ ਹੁਣ ਜਿਹੜਾ ਵਾ ਉਹ ਚਰਚਾ ਦਾ ਵਿਸ਼ਾ ਬਣ ਗਿਆ ਕਿ ਆਖਰ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਮੌਕੇ ਇਹ ਪ੍ਰੋਗਰਾਮ ਕਰਵਾਏ ਜਾ ਰਹੇ ਨੇ, ਜਿੱਥੇ ਸੂਫੀ ਔਰ ਧਾਰਮਿਕ ਗਾਇਨ ਦੇ ਪ੍ਰਬੰਧ ਕੀਤੇ ਜਾ ਰਹੇ ਸੀ, ਉੱਥੇ ਇੱਕ ਅਜਿਹਾ ਗੀਤ ਗਾਇਆ ਗਿਆ ਗਾਇਕ ਵੱਲੋਂ, ਨਾ ਗਾਇਕ ਰਹਿ ਸਕਿਆ ਤੇ ਨਾ ਹੀ ਜਿਹੜੇ ਉੱਥੇ ਹਾਜ਼ਰ ਲੋਕ ਸੀ ਉਹ ਵੀ ਰਹਿ ਸਕੇ, ਤੇ ਗਾਇਕ ਗੀਤ ਗਾਉਂਦਾ ਗਿਆ ਤੇ ਜਿਹੜੇ ਲੋਕ ਨੇ ਉੱਥੇ ਭੰਗੜੇ ਪਾਉਂਦੇ ਰਹੇ, ਜਿਸ ਕਰਕੇ ਚਰਚਾ ਦਾ ਵਿਸ਼ਾ ਬਣ ਗਿਆ। ਹਾਲਾਂਕਿ Bir Singh ਹੋਣਾ ਨੇ ਲਿਖਤੀ ਤੌਰ ਤੇ ਵੀ ਮਾਫੀ ਮੰਗ ਲਈ ਹੈ ਤੇ ਵੈਸੇ ਵੀ ਮਾਫੀ ਮੰਗ ਲਈ ਹੈ, ਪਰ ਕੀ ਭਾਸ਼ਾ ਵਿਭਾਗ ਜਾਂ ਜੰਮੂ ਕਸ਼ਮੀਰ ਦਾ ਜਿਹੜਾ ਕਲਚਰਲ ਤੇ ਭਾਸ਼ਾ ਵਿਭਾਗ ਆ ਉਹ ਦੋਨੇ ਮਾਫੀ ਮੰਗਣਗੇ? ਮਤਲਬ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਾਂ ਜੰਮੂ ਕਸ਼ਮੀਰ ਦੇ ਜਿਹੜੀ ਸੰਬੰਧਿਤ ਅਕੈਡਮੀ ਹੈ, ਜਿਨ੍ਹਾਂ ਦੋਨਾਂ ਵਿਭਾਗਾਂ ਨੇ ਮਿਲ ਕੇ ਇਹ ਪ੍ਰੋਗਰਾਮ ਕਰਵਾਇਆ ਗਿਆ ਸੀ, ਉਹਨਾਂ ਵਿਭਾਗਾਂ ਦੇ ਡਾਇਰੈਕਟਰ ਸਾਹਿਬਾਨ ਵੱਲੋਂ ਵੀ ਮਾਫੀ ਮੰਗੀ ਜਾਏਗੀ, ਚਾਹੇ ਅਣਜਾਣੇ 'ਚ ਹੋਈ ਹੈ ਚਾਹੇ ਜਾਣੇ ਦੇ ਵਿੱਚ ਹੋਈ ਹੈ। ਲੇਕਿਨ ਕੀ ਅਜਿਹੇ ਧਾਰਮਿਕ ਪ੍ਰੋਗਰਾਮ ਮੌਕੇ ਜਾਂ ਜਦੋਂ ਸ਼ਹੀਦੀ ਦਿਹਾੜਾ ਗੁਰੂ ਸਾਹਿਬ ਜੀ ਦਾ ਮਨਾਇਆ ਜਾ ਰਿਹਾ ਹੋਵੇ, ਉਦੋਂ ਭੰਗੜੇ ਪਾਉਣੇ ਜਾਂ ਇਹੋ ਜਿਹੇ ਗੀਤ ਗਾਉਣੇ ਵਾਜਬ ਨੇ? ਇੱਕ ਨਵੀਂ ਚਰਚਾ ਛਿੜ ਚੁੱਕੀ ਹੈ, ਪਰ ਸਿੰਗਰ Bir Singh ਹੋਣਾ ਨੇ ਆਪਣੀ ਮਾਫੀ ਮੰਗ ਲਈ ਹੈ ਤੇ ਉਹ ਅਕਾਲ ਤਖਤ ਸਾਹਿਬ ਅੱਗੇ ਵੀ ਪੇਸ਼ ਹੋ ਰਹੇ ਨੇ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਣਾ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।